ਬਾਈ ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਆਦਾਬ, ਨਮਸਕਾਰ। ਬੇਨਤੀ ਇਹ ਆ ਵੀ ਜੇ ਕੋਈ ਕਿਸੇ ਪਾਰਟੀ ਦਾ ਜਾਂ ਕਿਸੇ ਲੀਡਰ ਦਾ ਅੰਨਾ ਭਗਤ ਇਸ ਵੀਡੀਓ ਨੂੰ ਦੇਖ ਰਿਹਾ ਤਾਂ ਕਿਰਪਾ ਕਰਕੇ ਇਹਨੂੰ ਸਕਿੱਪ ਕਰ ਦੇ, ਕਿਉਂਕਿ ਬਾਈ ਜੀ ਸਾਡੇ ਕੋਲੋਂ ਕਿਤੇ ਨਾ ਕਿਤੇ ਪੱਕਾ ਪਤਾ ਵੀ ਜ਼ਿਆਦਾ ਸੱਚ ਬੋਲਿਆ ਜਾਣਾ। ਜਦੋਂ ਸੱਚ ਬੋਲਿਆ ਗਿਆ, ਅਸੀਂ ਨਹੀਂ ਚਾਹੁੰਦੇ ਵੀ ਗਾਹਾਂ ਵਾਲੇ ਬੰਦੇ ਦਾ ਹਿਰਦਿਆ ਬਲੂੰਦਰਿਆ ਜਾਵੇ, ਕਿਉਂਕਿ ਇਹ ਵੀਡੀਓ ਦੇ ਵਿੱਚ ਲੀਡਰਾਂ ਦੀ ਤੇ ਪਾਰਟੀਆਂ ਦੀ ਖਿੱਚਧੂਹ ਹੋਣ ਵਾਲੀ ਹੈ। ਅੱਛਾ, ਇੱਕ ਤੁਹਾਡੇ ਨਾਲ ਵਾਅਦਾ ਵੀ ਜੋ ਮਰਜ਼ੀ ਹੋ ਜੇ ਆਪਾਂ ਗਾਲ ਨਹੀਂ ਕੱਢਣੀ। ਕਰੀਏ ਫਿਰ ਸ਼ੁਰੂ? ਚਲੋ ਕਰਾਂ। ਬਾਈ ਗੱਲ ਅਸਲ ਵਿੱਚ ਇਹ ਆ, ਸਿੱਧੀ ਜਲੇਬੀ ਵਰਗੀ, ਵੀ ਬੜੇ ਮਾੜੇ ਹਾਲਾਤ ਚੱਲ ਰਹੇ ਆ, ਜੇਬ 'ਚ ਰੁਪਈਆ ਨਹੀਂ, ਵੀਡੀਓ ਕੋਈ ਚੱਲਦੀ ਨਹੀਂ, ਕੰਮਕਾਰ ਹੋਰ ਕੋਈ ਹੈ ਨਹੀਂ, ਬਾਈ ਘਰੇ ਤਾਂ ਚੂਹੇ ਭੁੱਖੇ ਮਰੀ ਜਾਂਦੇ ਆ। ਮੇਰੀ ਸਲਾਹ ਇਹ ਸੀ ਵੀ ਹੁਣ ਮਾਨ ਸਾਹਿਬ ਬਣ ਗਏ ਮੁੱਖ ਮੰਤਰੀ, ਇਹਨਾਂ ਨੂੰ ਨਾ ਪੁੱਛ ਲਈਏ, ਕੋਈ ਕੰਮਕਾਰ ਹੀ ਦਬਾ ਦੇਣਗੇ ਜਾਂ ਫਿਰ ਕੋਈ ਊਂ ਮਦਦ ਕਰ ਦੇਣਗੇ। ਦੇਖੀਏ ਪੁੱਛ ਕੇ, ਕਰਦੇ ਆ ਗੱਲ। ਮਾਨ ਸਾਹਿਬ, ਮਾਨ ਸਾਹਿਬ,
देखो हमने आपको देखो कोई दिहाड़ी देख के नहीं बुलाया, हमारे पास पैसे वैसे नहीं है हमारे पास।
ਉਹ ਆ ਕੀ, ਉਹ ਮਾਨ ਸਾਹਿਬ ਤੁਸੀਂ ਤਾਂ ਸਾਫ਼ ਹੀ ਮੁੱਕਰੀ ਜਾਂਦੇ ਹੋ। ਉਹ ਮਹਾਰਾਜ ਘੱਟੋ ਘੱਟ ਮੁੱਖ ਮੰਤਰੀ ਹੋ ਤੁਸੀਂ, ਐ ਨਾ ਕਰੋ, ਐ ਨਾ ਕਰੋ ਤੁਸੀਂ। ਗੱਲ ਇਹ ਹੈ ਵੀ ਮੇਰੇ ਹਾਲਾਤ ਮਾੜੇ ਚੱਲ ਰਹੇ ਆ, ਮੈਂ ਤਾਂ ਇਹ ਕਹਿਣਾ ਵੀ ਤੁਸੀਂ ਮੇਰੀ ਮਾੜੀ ਮੋਟੀ ਮਦਦ ਕਰ ਦਿਓ। ਮੈਨੂੰ ਲੱਗਦਾ ਹਜੇ ਕੁਝ ਹੋਰ ਕਹਿਣਾ। ਹਾਂ ਚਲੋ ਦੱਸੋ, ਦੱਸੋ ਜੀ ਕੀ ਕਹਿੰਦੇ ਹੋ।
एक बार क्या हुआ, मैंने फोन किया अरविंद केजरीवाल जी को, तो फोन फोन जब जब कट गया बीच में से, मैं दोबारा किया तो उस तो आवाज आई कि आपके फोन का बैलेंस खत्म हो चुका है।
ਅੱਛਾ, ਹਾਂ,
मैंने कहा यार ऐसा अच्छा नहीं लगता, सीएम साहब से बात चल रही है, दूसरे फोन से फोन करो।
ਹੱਦ ਹੋ ਗਈ ਹੈਂ ਜੀ। ਆਹ ਕੀ ਆ? ਉਹ ਆਕਾਸ਼ਬਾਣੀ ਜੀ ਤੁਸੀਂ ਇੱਕ ਮਿੰਟ ਚੁੱਪ ਕਰੋ। ਉਹੀ ਗੱਲ ਹੋ ਗਈ ਨਾ, ਕਹਿੰਦਾ ਭੁੱਖੇ ਨੇ ਬਾਤ ਭਾਈ ਟੁੱਕ, ਕਿ ਮੈਂ ਇਹਨਾਂ ਨੂੰ ਕਹੀ ਜਾਂਦਾ, ਇਹ ਕਹਿੰਦੇ ਸਾਡੇ ਫੋਨ 'ਚੋਂ ਬੈਲੈਂਸ ਖਤਮ ਹੋ ਗਿਆ। ਉਹ ਮਾਨ ਸਾਹਿਬ ਮੈਨੂੰ ਤਾਂ ਗੱਲ ਦੇਖੋ ਮੇਰੇ ਹਾਜ਼ਮ ਨਹੀਂ ਹੋਈ। ਤੁਸੀਂ ਮਾੜਾ ਜਿਹਾ ਸ਼ਾਂਤੀ ਰੱਖੋ, ਸ਼ਾਂਤੀ, ਕੋਈ ਗੱਲ ਨਹੀਂ, ਆਪਾਂ ਗਾਹਾਂ ਦੇਖਦੇ ਹਾਂ ਗਾਹਾਂ ਕੀ ਕਹਿੰਦੇ ਨੇ।
यार ऐसा अच्छा नहीं लगता, सीएम साहब से बात चल रही है, दूसरे फोन से फोन करो।
ਅੱਛਾ, ਹਾਂ
दूसरे फोन से फोन किया तो मैंने कहा सॉरी सर वो बैलेंस खत्म हो गया था।
ਠੀਕ ਹੈ,
इन्होंने पता सामने से क्या कहा, कहता मैं आपको इसलिए वापस नहीं कर पाया, मेरे वाले में है ही नहीं।
ਹਾਂ ਆਕਾਸ਼ਬਾਣੀ ਜੀ ਤੁਸੀਂ, ਉਹ ਆਕਾਸ਼ਬਾਣੀ ਜੀ ਤੁਸੀਂ ਇੱਕ ਮਿੰਟ ਚੁੱਪ ਕਰੋ ਬਾਈ, ਕਰ ਲਓ ਗੱਲ। ਹੈਂ, ਆਪਾਂ ਤਾਂ ਮਾਨ ਸਾਹਿਬ ਨੂੰ ਕਹਿੰਦੇ ਸੀ ਵੀ ਕੋਈ ਨਾ ਕੋਈ ਮਦਦ ਕਰਨਗੇ, ਚਾਰ ਪੈਸਿਆਂ ਦੀ ਆਪਣੀ ਸਹਾਇਤਾ ਹੋ ਜੂ। ਇਹ ਤਾਂ ਕਹਿੰਦੇ ਨਾ ਮੇਰੇ ਫੋਨ 'ਚ ਬੈਲੈਂਸ ਪਾਉਣ ਨੂੰ ਪੈਸੇ ਨੇ, ਗਾਹਾਂ ਕੇਜਰੀਵਾਲ ਸਾਹਿਬ ਦੇ ਫੋਨ 'ਚ ਵੀ ਬੈਲੈਂਸ ਨਹੀਂ। ਦੱਸੋ ਕਿੱਧਰ ਨੂੰ ਜਾਈਏ? ਹੈਂ ਮਾਨ ਸਾਹਿਬ ਗੱਲ ਤੁਹਾਡੀ ਠੀਕ ਨਹੀਂ ਹੈ ਜੀ। ਤੁਸੀਂ ਇਹ ਦੇਖੋ, ਮੇਰੀ ਗੱਲ ਸੁਣੋ, ਇਹ ਗੱਲ ਹਾਜ਼ਮ ਹੋਣ ਵਾਲੀ ਨਹੀਂ ਜਿਹੜੀ ਤੁਸੀਂ ਕਰਦੇ ਹੋ। ਚਲੋ ਕੋਈ ਗੱਲ ਨਹੀਂ, ਆਪਾਂ ਤਾਂ ਹੁਣ ਡਿੱਗਦੇ ਢਹਿੰਦੇ ਆਪਣੇ ਕੋਲ ਇੱਕ ਬੰਦਾ, ਉਹ ਤੋਂ ਪੁੱਛਦੇ ਹਾਂ, ਉਹ ਕੁਛ ਨਾ ਕੁਛ ਜ਼ਰੂਰ ਕਰੂ। ਪਤਾ ਕੌਣ ਹੈ? ਆਪਣੇ ਬਾਦਲ ਸਾਹਿਬ, ਸੁਖਬੀਰ ਬਾਦਲ ਸਾਹਿਬ, ਉਹਨਾਂ ਨਾਲ ਕਰਦੇ ਹਾਂ ਗੱਲ। ਉਹ ਮੈਨੂੰ ਪੱਕਾ ਪਤਾ ਕੋਈ ਨਾ ਕੋਈ ਸਹਾਇਤਾ ਮੇਰੀ ਜ਼ਰੂਰ ਕਰਨਗੇ। ਕਰੀਏ ਗੱਲ। ਬਾਦਲ ਸਾਹਿਬ, ਬਾਦਲ ਸਾਹਿਬ, ਬਾਦਲ ਸਾਹਿਬ, ਗੱਲ ਸੁਣਿਓ ਜੀ। ਬਾਦਲ ਸਾਹਿਬ, ਬਾਦਲ ਸਾਹਿਬ, ਗੱਲ ਇਹ ਸੀ ਜੀ, ਮੈਨੂੰ ਸੀਗੀ ਪੈਸਿਆਂ ਦੀ ਲੋੜ, ਕੁਛ ਕਰੋਗੇ ਮਦਦ ਮਾੜੀ ਮੋਟੀ?
ਮੈਂ ਅਖੀਰ ਵਿੱਚ ਕਹਿਣਾ ਚਾਹਣਾ, ਮੈਂ ਰੁੱਖ ਹਵਾ ਦਾ ਬਦਲ ਸਕਦਾ, ਮੈਂ ਰੁੱਖ ਹਵਾ ਦਾ ਬਦਲ ਸਕਦਾ, ਤੁਹਾਡੇ ਕਰਕੇ ਨੰਗੀ ਤਲਵਾਰਾਂ ਤੇ ਚੱਲ ਸਕਦਾ।
ਹਾਂ। ਓਏ ਬਾਦਲ ਸਾਹਿਬ, ਉਹ ਨਾ ਤਾਂ ਰੁੱਖ ਹਵਾ ਦਾ ਬਦਲਣ ਦੀ ਲੋੜ ਹੈ, ਨਾ ਨੰਗੀ ਤਲਵਾਰ ਤੇ ਚੱਲਣ ਦੀ ਲੋੜ ਹੈ। ਗੱਲ ਤਾਂ ਸਾਰੀ ਉਹ ਬਾਪੂ ਦੀ ਰੋਟੀ ਦੀ ਆ, ਪੈਸੇ ਦੀ ਆ। ਮੈਂ ਤਾਂ ਰੁਪਈਏ ਮੰਗਦਾ ਸੀ, ਜੇ ਤੁਸੀਂ ਮੇਰੀ ਹੈਲਪ ਕਰ ਸਕਦੇ ਹੋ ਤਾਂ ਤੁਹਾਡਾ ਬਹੁਤ ਧੰਨਵਾਦ ਹੋਊਗਾ। ਬਹੁਤ ਮਾੜੇ ਹਾਲਾਤ ਚੱਲਦੇ ਆ ਬਾਦਲ ਸਾਹਿਬ। ਮੈਂ ਤਾਂ ਤੁਹਾਨੂੰ ਇਹੀ ਬੇਨਤੀ ਕਰਦਾ ਸੀ ਵੀ ਜੇ ਥੋੜ੍ਹੀ ਜਿਹੀ ਮਦਦ ਹੋ ਜਾਂਦੀ ਜੀ। ਬਾਦਲ ਸਾਹਿਬ ਬੋਲੋ ਜੀ ਕੁਛ।
ਮੁੱਖ ਮੰਤਰੀ ਬਣ ਕੇ ਪੰਜਾਹ ਕਰੋੜ ਰੁਪਏ ਖਾਸ ਦਊਂਗਾ ਤੁਹਾਡੇ ਹਲਕੇ।
ਉਹ ਡੁੱਬੀ ਤਾਂ ਤਾਂ ਜੇ ਸਾਹ ਨਾ ਆਇਆ ਜੀ। ਮੁੱਖ ਮੰਤਰੀ ਉਹ ਮਹਾਰਾਜ ਹਜੇ ਤਿੰਨ ਸਾਲ ਤਾਂ ਮਾਨ ਸਾਹਿਬ ਦੇ ਪਏ ਨੇ, ਉਦੋਂ ਬਾਅਦ ਪਤਾ ਨਹੀਂ ਆਪਣੀ ਵਾਰੀ ਆਊ ਜਾਂ ਨਾ ਆਊ। ਤੁਸੀਂ ਤਾਂ ਖੂਹ ਚੱਟ ਸਿੱਟੀ ਜਾਂਦੇ ਹੋ। ਉਹ ਮੈਂ ਤੁਹਾਨੂੰ ਇਹ ਕਹਿੰਦਾ ਸੀ ਵੀ ਕੁਛ ਨਾ ਕੁਛ ਤੁਸੀਂ ਮਦਦ ਕਰੋ, ਕੋਈ ਗੱਲ ਨਹੀਂ ਆਪਾਂ ਕਰ ਲਾਂਗੇ। ਜਦੋਂ ਜਦੋਂ ਵੋਟਾਂ ਹੋਣਗੀਆਂ ਉਦੋਂ ਮੈਂ ਤੁਹਾਨੂੰ ਦੇ ਦੂੰ, ਤੁਹਾਡੇ ਮੋੜ ਦੂੰ, ਮੈਂ ਰੱਖਦਾ ਨਹੀਂ। ਤੁਸੀਂ ਐਂ ਕਰੋ, ਕੁਛ ਨਾ ਕੁਛ ਮੇਰੀ ਮਦਦ ਕਰੋ, ਮੈਨੂੰ ਤੁਹਾਡੇ ਤੇ ਹੀ ਆਸ ਆ।
ਨਜ਼ਾਰਾ ਲਿਆ ਦਾਂਗੇ ਤੁਹਾਨੂੰ, ਮੈਂ ਦੱਸਾਂ, ਕਿਸੇ ਚੀਜ਼ ਦੀ ਚਿੰਤਾ ਨਹੀਂ ਆਊਗੀ, ਖੁੱਲੇ ਗੱਫੇ ਆਉਣਗੇ।
ਓਹੋ, ਇਹ ਤਾਂ ਗੱਲ ਉੱਥੇ ਹੀ ਪਹੁੰਚਾਤੀ ਫੇਰ ਵੋਟਾਂ ਤੇ। ਉਹ ਵੋਟਾਂ ਵੇਲੇ ਤਾਂ ਸਾਰੀ ਕਰੀ ਜਾਂਦੇ ਹੁੰਦੇ ਆ ਮਹਾਰਾਜ। ਗੱਲ ਤਾਂ ਐਂ ਆ, ਜੇ ਹੁਣ ਕਰੋ ਬਿਨਾਂ ਵੋਟਾਂ ਤੋਂ ਕਰੋ।
ਦੇਖ ਲਓ, ਆ ਤਾਂ ਬਾਕੀ ਤਾਂ ਦੇਣਾ ਹੀ ਦੇਣਾ, ਆ ਗਿਫਟ ਉੱਤੋਂ।
ਮਜੀਠੀਆ ਸਾਹਿਬ ਨੂੰ ਨਾ ਪੁੱਛ ਕੇ ਦੇਖੀਏ ਯਾਰ, ਉਹਨਾਂ ਕੋਲ ਵੀ ਮੈਨੂੰ ਲੱਗਦਾ ਵਾਹਵਾ ਰੁਪਈਏ ਨੇ। ਮਜੀਠੀਆ ਸਾਹਿਬ, ਮਜੀਠੀਆ ਸਾਹਿਬ, ਉਹ ਤੁਸੀਂ ਕਰ ਦਿਓ ਕੁਛ ਮਦਦ ਮਾੜੀ ਮੋਟੀ।
ਇੱਕ ਦਿਨ ਵਾਸਤੇ ਹੋਸਟਲ ਵਾਲਾ ਕਮਰਾ ਲੈ ਦੇ, ਮੈਂ ਯਾਰਾਂ ਨਾਲ ਰਲ ਮਿਲ ਦਾਰੂ ਪੀਣੀ ਹੈ।
ਲੈ ਉਹ ਮਜੀਠੀਆ ਸਾਹਿਬ ਹੱਦ ਕਰੀ ਜਾਂਦੇ ਹੋ। ਉਹ ਕਿੱਥੋਂ ਹੋਸਟਲ ਵਾਲਾ ਕਮਰਾ ਲੈ ਦਈਏ, ਕਿੱਥੋਂ ਦਾਰੂ ਲੈ ਦਈਏ? ਉਹ ਮੇਰੇ ਤਾਂ ਆਪਦੇ ਹਾਲ ਮਾੜੇ ਹੋਏ ਪਏ ਆ। ਆਹ ਦੇਖ ਲਓ ਬਾਈ, ਕਹਿਣ ਦਾ ਮਤਲਬ ਇਹ ਹੈ ਵੀ ਘਾਈਆਂ ਨੇ ਤਾਂ ਘਾਈ ਖੋਦਣਾ ਹੈ। ਇਹ ਜਿਹੜੇ ਲੀਡਰ ਹੁੰਦੇ ਨੇ ਇਹ ਤਾਂ ਵੋਟਾਂ ਵੇਲੇ ਪੈਰੀਂ ਹੱਥ ਲਾਉਂਦੇ ਨੇ, ਅੱਗੇ ਪਿੱਛੇ ਇੱਥੇ ਕੋਈ ਨਹੀਂ ਪੁੱਛਦਾ। ਇਸ ਕਰਕੇ ਬਾਹਲਾ ਜਿੰਦਾਬਾਦ ਜਿੰਦਾਬਾਦ ਕਰਨ ਦੀ ਲੋੜ ਨਹੀਂ, ਸਿੱਧੇ ਹੋ ਕੇ ਆਪਦਾ ਕੰਮ ਕਰਿਆ ਕਰੋ। ਜਿਹਦੇ ਕੋਲੇ ਚਾਰ ਪੈਸੇ ਆ ਉਹਨੂੰ ਸਲਾਮਾਂ ਨੇ, ਦੂਜੇ ਨੂੰ ਬਾਈ ਇੱਥੇ ਕੋਈ ਨਹੀਂ ਪੁੱਛਦਾ।